Sukhbir Badal ਨੂੰ ਬੱਸ ਦੇ ਵਿੱਚ ਬਿਠਾਇਆ ਗਿਆ ਹੈ ਔਰ ਬੱਸ ਦੇ ਵਿੱਚ ਬਿਠਾ ਕੇ ਲੈ ਕੇ ਜਾ ਰਹੇ ਨੇ। ਸੁਖਬੀਰ ਸਿੰਘ ਬਾਦਲ ਨੂੰ ਇੱਥੇ ਡਿਟੇਨ ਕਰਕੇ ਲੈ ਕੇ ਆਈ ਸੀ ਪੁਲਿਸ ਔਰ ਉਹਦੇ ਬਾਅਦ ਲਗਾਤਾਰ ਨਾਅਰੇਬਾਜ਼ੀ ਤੇ ਹੋ ਰਹੀ ਹੈ ਔਰ ਹਲਚਲ ਹੋਈ ਹੈ। ਇਸ ਕਰਕੇ ਲੱਗ ਰਿਹਾ ਹੈ ਕਿ ਸ਼ਾਇਦ ਸੁਖਬੀਰ ਬਾਦਲ ਹੋਣਾ ਨੂੰ ਜਿਹੜਾ ਹੈਗਾ ਉਹ ਇਸ ਟਾਈਮ ਬਾਹਰ ਲੈ ਕੇ ਆਇਆ ਜਾ ਸਕਦਾ ਹੈ ਜਾਂ ਉਹਨਾਂ ਨੂੰ ਰਿਲੀਜ਼ ਕੀਤਾ ਜਾ ਸਕਦਾ ਹੈ। ਔਰ ਥਾਣੇ ਦੇ ਅੰਦਰ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਹੈਗੀ ਇੱਥੇ ਹਲਚਲ ਲਗਾਤਾਰ ਇਸ ਟਾਈਮ ਹੋ ਰਹੀ ਹੈ ਔਰ ਸ਼ਾਇਦ ਥੋੜੀ ਦੇਰ ਵਿੱਚ ਇੱਥੇ ਸੁਖਬੀਰ ਬਾਦਲ ਨੂੰ ਜਿਹੜਾ ਹੈ ਉਹ ਛੱਡਿਆ ਜਾ ਸਕਦਾ ਹੈ।
ਇੱਥੋਂ ਆਪਾਂ ਨੂੰ ਸਾਫ਼ ਪਤਾ ਲੱਗਦਾ ਹੈ ਕਿ ਆਪ ਸਰਕਾਰ ਦੀ ਬੌਖਲਾਹਟ ਦਾ ਤੇ ਧੱਕੇਸ਼ਾਹੀ ਦਾ। ਸ਼੍ਰੋਮਣੀ ਅਕਾਲੀ ਦਲ ਐਦਾਂ ਦੀ ਪਾਰਟੀ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ, ਨਾ ਅੱਜ ਤੱਕ ਡਰੀ ਹੈ ਨਾ ਹੀ ਡਰੂਗੀ। ਵੀ ਮਜੀਠੀਆ ਸਾਹਿਬ ਤੇ ਜਿੰਨੇ ਵੀ ਪਹਿਲਾਂ ਝੂਠੇ ਆਰੋਪ ਲੱਗੇ ਨੇ, ਵੀ ਨਾ ਤਾਂ ਉਹ ਕਾਂਗਰਸ ਪਾਰਟੀ ਸਾਬਤ ਕਰ ਸਕੀ ਹੈ ਨਾ ਆਪ ਨੇ। ਇਹ ਇੱਕ ਸਾਰਾ ਡਰਾਮਾ ਰਚਿਆ ਜਾ ਰਿਹਾ ਹੈ, ਹੋਰ ਇਹ ਕੁਝ ਨਹੀਂ ਹੈਗਾ। ਅੱਜ ਵੀ ਗੁਰਦੁਆਰਾ ਸਾਹਿਬ ਜਿਹੜੇ ਸ਼ਰਧਾਲੂ ਆਏ ਹੋਏ ਸੀ ਤੇ ਉਹਨਾਂ ਦੇ ਵੀ ਕਿਤੇ ਨਾ ਕਿਤੇ ਮਨ ਨੂੰ ਠੇਸ ਪਹੁੰਚੀ ਹੈ, ਕਿਉਂਕਿ ਉਹਨਾਂ ਨੂੰ ਵੀ ਅੰਦਰ ਜਾਣ ਵਾਸਤੇ ਆਇਡੈਂਟੀਟੀ ਕਾਰਡ ਦਾ ਸਹਾਰਾ ਲਿੱਤਾ ਗਿਆ।
ਧੱਕੇਸ਼ਾਹੀ ਹੈ ਸਰਕਾਰ ਦੀ। ਇੱਕ ਪਾਸੇ ਤਾਂ ਕਹਿ ਰਹੇ ਆ ਵੀ ਸਾਡੇ ਕੋਲ 540 ਕਰੋੜ ਦਾ ਸਬੂਤ ਹੈਗਾ ਤੇ ਉੱਤੋਂ ਸਮਾਂ ਮੰਗੀ ਜਾਂਦੇ ਆ। ਜੇ ਤੁਹਾਡੇ ਕੋਲ ਸਬੂਤ ਹੈਗੇ ਤਾਂ ਪੇਸ਼ ਕਰੋ, ਰਿਮਾਂਡ ਕਿਸ ਗੱਲ ਦੀ? ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ ਸਾਹਿਬ ਜੋ ਸਰਕਾਰ ਦੇ ਖਿਲਾਫ ਬੋਲਦੇ ਸੀ, ਸਰਕਾਰ ਦੇ ਜਿਹੜੇ ਘਪਲੇ ਹੈ ਉਹਨਾਂ ਨੂੰ ਉਜਾਗਰ ਕਰਦੇ ਸੀ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਹੈ।
ਇਸ ਟਾਈਮ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਨੂੰ ਇੱਥੇ ਡਿਟੇਨ ਕਰਕੇ ਲੈ ਕੇ ਆਈ ਸੀ ਪੁਲਿਸ ਔਰ ਉਹਦੇ ਬਾਅਦ ਲਗਾਤਾਰ ਨਾਅਰੇਬਾਜ਼ੀ ਤੇ ਹੋ ਰਹੀ ਹੈ ਔਰ ਹਲਚਲ ਹੋਈ ਹੈ। ਇਸ ਕਰਕੇ ਲੱਗ ਰਿਹਾ ਹੈ ਕਿ ਸ਼ਾਇਦ ਸੁਖਬੀਰ ਬਾਦਲ ਹੋਣਾ ਨੂੰ ਜਿਹੜਾ ਹੈਗਾ ਉਹ ਇਸ ਟਾਈਮ ਬਾਹਰ ਲੈ ਕੇ ਆਇਆ ਜਾ ਸਕਦਾ ਹੈ ਜਾਂ ਉਹਨਾਂ ਨੂੰ ਰਿਲੀਜ਼ ਕੀਤਾ ਜਾ ਸਕਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਅੰਦਰ ਦੀਆਂ ਥਾਣੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਔਰ ਥਾਣੇ ਦੇ ਅੰਦਰ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਹੈਗੀ ਇੱਥੇ ਹਲਚਲ ਲਗਾਤਾਰ ਇਸ ਟਾਈਮ ਹੋ ਰਹੀ ਹੈ ਔਰ ਸ਼ਾਇਦ ਥੋੜੀ ਦੇਰ ਵਿੱਚ ਇੱਥੇ ਸੁਖਬੀਰ ਬਾਦਲ ਨੂੰ ਜਿਹੜਾ ਹੈ ਉਹ ਛੱਡਿਆ ਜਾ ਸਕਦਾ ਹੈ। ਇਸ ਟਾਈਮ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲਗਾਤਾਰ ਜਿਹੜੀਆਂ ਹੈ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਫੇਜ਼ 11 ਮੋਹਾਲੀ ਦੀਆਂ, ਜਿੱਥੇ ਕਿ ਡਿਟੈਂਸ਼ਨ ਕਰਕੇ ਜਦੋਂ ਲੈ ਕੇ ਆਏ ਸੀ ਤੇ ਸਿਕੰਦਰ ਸਿੰਘ ਮਲੂਕਾ, ਉਹਨਾਂ ਦੇ ਨਾਲ ਬੰਟੀ ਰੋਮਾਣਾ ਔਰ ਪ੍ਰਧਾਨ ਜਿਹੜੇ ਨੇ ਖਾਸ ਕਰਕੇ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਬਾਦਲ ਦੇ, ਉਹਨਾਂ ਨੂੰ ਇੱਥੇ ਡਿਟੇਨ ਕੀਤਾ ਗਿਆ ਔਰ ਲਗਾਤਾਰ ਅਸੀਂ ਇੱਥੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਹਲਚਲ ਕਾਫੀ ਹੋਈ ਹੋਈ ਹੈ। ਥੋੜੀ ਦੇਰ ਪਹਿਲੇ ਹੀ ਪੁਲਿਸ ਆਫੀਸਰ ਜਿਹੜੇ ਸੀਗੇ ਉਹ ਜ਼ਰੂਰ ਗਏ ਸੀਗੇ ਅੰਦਰ ਔਰ ਇਹ ਪੁਲਿਸ ਆਫੀਸਰ ਇੱਕ ਵਾਰ ਫਿਰ ਤੋਂ ਆਉਂਦੇ ਹੋਏ ਦਿਖਾਈ ਦੇ ਰਹੇ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਗੱਡੀਆਂ ਜਿਹੜੀਆਂ ਨੇ ਉਹ ਬਾਹਰ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਤੁਸੀਂ ਦੇਖ ਸਕਦੇ ਹੋ ਫੇਰ ਦੁਬਾਰਾ ਤੋਂ ਬੱਸ ਦੇ ਵਿੱਚ ਬਿਠਾਇਆ ਗਿਆ ਸੁਖਬੀਰ ਬਾਦਲ ਨੂੰ। ਸੁਖਬੀਰ ਬਾਦਲ ਨੂੰ ਬੱਸ ਦੇ ਵਿੱਚ ਬਿਠਾਇਆ ਗਿਆ ਔਰ ਬੱਸ ਦੇ ਵਿੱਚ ਬਿਠਾ ਕੇ ਲੈ ਕੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਗੇਟ ਜਿਹੜਾ ਥਾਣੇ ਦਾ ਉਹ ਖੁੱਲਿਆ ਔਰ ਇਸ ਟਾਈਮ ਸੁਖਬੀਰ ਬਾਦਲ ਜਿਹੜੇ ਨੇ ਉਹ ਬੱਸ ਦੇ ਵਿੱਚ ਬੈਠੇ ਹੋਏ ਨੇ ਔਰ ਬੱਸ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਦੁਬਾਰਾ ਤੋਂ ਲੈ ਕੇ ਜਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਇੱਥੋਂ ਬੱਸ ਦੇ ਵਿੱਚ ਬਿਠਾ ਕੇ ਦੁਬਾਰਾ ਤੋਂ ਲਿਜਾਇਆ ਜਾ ਰਿਹਾ ਹੈ। ਔਰ ਥਾਣੇ ਦੇ ਅੰਦਰ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਥਾਣੇ ਦੇ ਅੰਦਰ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਔਰ ਥਾਣੇ ਦੇ ਅੰਦਰ ਇਸ ਟਾਈਮ ਸੁਖਬੀਰ ਬਾਦਲ ਜਿਹੜੇ ਨੇ ਉਹ ਇੱਥੇ ਬੱਸ ਦੇ ਵਿੱਚ ਥਾਣੇ ਦੇ ਵਿੱਚ ਬਿਠਾਏ ਹੋਏ ਨੇ ਉਹਨਾਂ ਨੇ। ਔਰ ਥਾਣੇ ਦੇ ਵਿੱਚ ਇਸ ਟਾਈਮ ਜਿਹੜਾ ਹੈਗਾ ਬੱਸ ਜਿਹੜੀ ਹੈ
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਨਾਅਰੇਬਾਜ਼ੀ ਦੁਬਾਰਾ, ਨਾਅਰੇਬਾਜ਼ੀ ਜਿਹੜੀ ਹੈ ਉਹ ਲਗਾਤਾਰ
इसलिए लेके जा रहे हैं।
ਧੱਕਾ ਮੁੱਕੀ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ
ਸੁਖਬੀਰ ਤੇਰੀ ਸੋਚ
ਅਕਾਲੀਆਂ ਦੀ ਪੂਰੀ ਤਰੀਕੇ ਦੇ ਨਾਲ ਇੱਥੇ ਜਿਹੜੀ ਇਹ ਭੀੜ ਭੜੱਕਾ, ਥਾਣੇ ਚੋਂ ਬਾਹਰ ਸੁਖਬੀਰ ਨੂੰ ਕੱਢਿਆ ਜਾ ਰਿਹਾ ਹੈ। ਸੁਖਬੀਰ ਬਾਦਲ ਨੂੰ ਇਸ ਟਾਈਮ ਥਾਣੇ ਚੋਂ ਬਾਹਰ ਕੱਢਿਆ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ
ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਟਾਈਮ
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ
ਸਾਰੇ ਵਰਕਰ ਜਿਹੜੇ ਨੇ ਇੱਥੇ ਇਕੱਠ ਹੋਇਆ ਹੋਇਆ ਔਰ ਇਹਨਾਂ ਵਰਕਰਾਂ ਦੇ ਇਕੱਠ ਦੇ ਵਿੱਚ
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਤੇਰੀ ਸੋਚ।
ਅਕਾਲੀ ਦਲ ਯੂਥ ਵਿੰਗ ਦੇ ਮਹਿਲਾ ਜਿਹੜੇ ਹੈਗੇ ਨੇ ਵਾਈਸ ਪ੍ਰੈਜ਼ੀਡੈਂਟ ਮੀਤ ਪ੍ਰਧਾਨ ਨੇ ਜਸਬੀਰ ਕੌਰ, ਉਹ ਸੀਨੀਅਰ ਮੀਤ ਪ੍ਰਧਾਨ ਜਸਬੀਰ ਕੌਰ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਜਸਬੀਰ ਕੌਰ ਜੀ, ਅੱਜ ਤੁਸੀਂ ਇੱਥੇ ਧਰਨਾ ਲਾਣ ਆਏ ਹੋ, ਨੀਚੇ ਬੈਠੇ ਹੋਏ ਹੋ। ਸੁਖਬੀਰ ਬਾਦਲ ਨੇ 11 ਫੇਜ਼ ਮੋਹਾਲੀ ਦੇ ਥਾਣੇ ਵਿੱਚ ਡਿਟੇਨ ਕੀਤੇ ਹੋਏ ਨੇ, ਅੰਬ ਸਾਹਿਬ ਗੁਰਦੁਆਰਾ ਜਿਹੜਾ ਹੈਗਾ ਉਹ ਮੱਥਾ ਟੇਕਣ ਜਾ ਰਹੇ ਸੀਗੇ।
ਦੇਖੋ, ਇੱਥੋਂ ਆਪਾਂ ਨੂੰ ਸਾਫ਼ ਪਤਾ ਲੱਗਦਾ ਹੈ ਕਿ ਆਪ ਸਰਕਾਰ ਦੀ ਬੌਖਲਾਹਟ ਦਾ ਤੇ ਧੱਕੇਸ਼ਾਹੀ ਦਾ। ਸ਼੍ਰੋਮਣੀ ਅਕਾਲੀ ਦਲ ਐਦਾਂ ਦੀ ਪਾਰਟੀ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ, ਨਾ ਅੱਜ ਤੱਕ ਡਰੀ ਹੈ, ਨਾ ਹੀ ਡਰੂਗੀ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ ਵੀ ਮਜੀਠੀਆ ਸਾਹਿਬ ਤੇ ਜਿੰਨੇ ਵੀ ਪਹਿਲਾਂ ਝੂਠੇ ਆਰੋਪ ਲੱਗੇ ਨੇ ਵੀ ਨਾ ਤਾਂ ਉਹ ਕਾਂਗਰਸ ਪਾਰਟੀ ਸਾਬਤ ਕਰ ਸਕੀ ਹੈ, ਨਾ ਆਪ ਨੇ। ਇਹ ਇੱਕ ਸਾਰਾ ਡਰਾਮਾ ਰਚਿਆ ਜਾ ਰਿਹਾ ਹੈ, ਹੋਰ ਇਹ ਕੁਝ ਨਹੀਂ ਹੈਗਾ। ਤੇ ਮੈਂ ਇੱਕ ਗੱਲ ਹੋਰ ਕਹੂੰਗੀ ਵੀ ਜੇ ਝੂਠੇ ਸਬੂਤਾਂ ਬੇਬੁਨਿਆਦ ਤਰੀਕੇ ਨਾਲ ਅਰੈਸਟ ਪਾਈ ਹੈ ਤੇ ਮੈਂ ਇਸ ਚੀਜ਼ ਦੀ ਨਿਖੇਧੀ ਕਰਦੀ ਹਾਂ। ਅੱਜ ਵੀ ਗੁਰਦੁਆਰਾ ਸਾਹਿਬ ਜਿਹੜੇ ਸ਼ਰਧਾਲੂ ਆਏ ਹੋਏ ਸੀ ਤੇ ਉਹਨਾਂ ਦੇ ਵੀ ਕਿਤੇ ਨਾ ਕਿਤੇ ਮਨ ਨੂੰ ਠੇਸ ਪਹੁੰਚੀ ਹੈ, ਕਿਉਂਕਿ ਉਹਨਾਂ ਨੂੰ ਵੀ ਅੰਦਰ ਜਾਣ ਵਾਸਤੇ ਆਇਡੈਂਟੀਟੀ ਕਾਰਡ ਦਾ ਸਹਾਰਾ ਲਿੱਤਾ ਗਿਆ, ਜਿਹੜੇ ਕਰਕੇ ਮੈਂ ਸੋਚਿਆ ਨਹੀਂ ਸੀ ਅਸੀਂ ਵੀ ਪੰਜਾਬ ਸਰਕਾਰ ਐਡੀ ਧੱਕੇਸ਼ਾਹੀ ਕਰੂਗੀ।
ਨਹੀਂ, ਤੁਸੀਂ ਕਹਿ ਰਹੇ ਹੋ ਕਿ ਉੱਥੇ ਜਿਹੜੇ ਆਮ ਸ਼ਰਧਾਲੂ ਸੀਗੇ ਉਹ ਵੀ, ਪਰ ਜਿੱਥੋਂ ਤੱਕ ਜੇ ਗੱਲ ਕਰੀਏ ਸਰਕਾਰ ਦੀ, ਸਰਕਾਰ ਕਹਿ ਰਹੀ ਹੈ ਕਿ ਇਕੱਠ ਕਰਨ ਦੀ, ਧਰਨੇ ਦੇਣ ਦੀ, ਮੁਜ਼ਾਹਰੇ ਕਰਨ ਦੀ ਲੋੜ ਕੀ ਹੈ? ਇਸ ਤਰੀਕੇ ਦੀ ਤੁਹਾਨੂੰ ਇਕੱਤਰਤਾ ਕਰਨ ਦੀ ਲੋੜ ਕੀ ਹੈ? ਔਰ ਅੱਜ ਦੇ ਹੀ ਦਿਨ ਜਦੋਂ ਕਿ bikram majithia ਦੀ ਕੋਰਟ ਦੇ ਵਿੱਚ ਅੱਜ ਉਹਨਾਂ ਦੀ ਪੇਸ਼ੀ ਹੈਗੀ ਹੈ, ਕਿਉਂ ਦੇ ਰਹੇ ਹੋ? ਜੇ ਕੋਈ ਜਾਂਚ ਪੜਤਾਲ ਦੀ ਗੱਲ ਹੈ ਤੇ ਉਹ ਕੋਰਟਾਂ ਦੇ ਮਾਮਲੇ ਨੇ, ਉਹਦੇ ਵਿੱਚ ਅਕਾਲੀ ਦਲ ਦੇ ਵਰਕਰਸ ਰੋਜ਼ ਜਿਹੜੇ ਨੇ ਇਸ ਤਰੀਕੇ ਦੇ ਨਾਲ ਇਕੱਤਰਤਾ ਦੀ ਕੀ ਲੋੜ ਹੈ?
ਦੇਖੋ, ਆਪ ਸਰਕਾਰ ਭੁੱਲ ਗਈ ਜਦੋਂ ਇਹਨਾਂ ਨੇ ਸੱਤਾ ਦੇ ਵਿੱਚ ਆਉਣਾ ਸੀ, ਜਦ ਇਹ ਕਹਿੰਦੇ ਸੀ ਅਸੀਂ ਧਰਨਿਆਂ ਤੋਂ ਨਿਕਲੀ ਹੋਈ ਸਰਕਾਰ ਹੈ। ਅੱਜ ਸਾਨੂੰ ਇੱਕ ਅਸੀਂ ਪੰਜਾਬ ਦੇ ਵਿੱਚ ਰਹਿਣ ਵਾਲਿਆਂ ਨੂੰ ਅਸੀਂ ਆਪਣਾ ਪ੍ਰੋਟੈਸਟ ਨਹੀਂ ਕਰ ਸਕਦੇ। ਸਾਨੂੰ ਆਪਣੇ ਫੰਡਾਮੈਂਟਲ ਰਾਈਟਸ ਨੇ, ਅਸੀਂ ਜਿੱਥੇ ਮਰਜ਼ੀ ਬੈਠ ਕੇ ਧਰਨਾ ਦੇ ਸਕਦੇ। ਜਦ ਸਾਡੇ ਉੱਪਰ ਇਹ ਧੱਕਾ ਕਰੂਗੀ ਸਰਕਾਰਾਂ, ਅਸੀਂ ਬੈਠਾਂਗੇ ਤੇ ਧਰਨੇ ਜ਼ਰੂਰ ਦਿੰਦੇ ਰਵਾਂਗੇ।
ਅੱਜ ਜਿਹੜਾ ਹੈਗਾ, ਕਿਉਂਕਿ ਰਿਮਾਂਡ ਸ਼ਾਇਦ ਦੁਬਾਰਾ ਮੰਗ ਸਕਦੀ ਹੈ vigilance ਜਿਹੜੀ ਰਿਮਾਂਡ ਦੁਬਾਰਾ ਮੰਗ ਸਕਦੀ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਜਾਂਚ ਦੇ ਵਿੱਚ bikram majithia ਨੇ ਸਹਿਯੋਗ ਨਹੀਂ ਕੀਤਾ, ਮੁਸਾਬਰਾ ਲੈ ਕੇ ਗਏ, ਉਹ ਹੋਰ ਜਗ੍ਹਾਵਾਂ ਤੇ ਲੈ ਕੇ ਗਏ ਔਰ ਉਹਨਾਂ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਬੇਨਾਮੀ ਕੁਝ ਜਾਇਦਾਦ ਹੈਗੀ ਹੈ ਜਿਹਦੇ ਕਿ ਸਬੂਤ ਮਿਲ ਰਹੇ ਨੇ, ਇਸ ਬਿਨਾਂ ਤੇ ਉਹ ਜਿਹੜੇ ਨੇ ਹੋਰ ਰਿਮਾਂਡ ਮੰਗ ਸਕਦੇ ਨੇ। ਤੇ ਇਸ ਦੇ ਅੱਗੇ ਜਿਹੜਾ ਹੈਗਾ ਪਾਰਟੀ ਦਾ ਹੁਣ ਅੱਗੇ ਰੁਖ ਕਿਸ ਤਰੀਕੇ ਦਾ ਹੋਏਗਾ?
ਦੇਖੋ, ਕੋਰਟ ਦਾ ਜੋ ਵੀ ਫੈਸਲਾ ਆਏਗਾ ਅਸੀਂ ਉਹਨੂੰ ਮਨਜ਼ੂਰ ਕਰਦੇ ਹਾਂ। ਜਿਹੜੀ ਇਹ ਧੱਕੇਸ਼ਾਹੀ ਹੈ ਸਰਕਾਰ ਦੀ, ਇੱਕ ਪਾਸੇ ਤਾਂ ਕਹਿ ਰਹੇ ਆ ਵੀ ਸਾਡੇ ਕੋਲ 540 ਕਰੋੜ ਦਾ ਸਬੂਤ ਹੈਗਾ ਤੇ ਉੱਤੋਂ ਸਮਾਂ ਮੰਗੀ ਜਾਂਦੇ ਆ। ਜੇ ਤੁਹਾਡੇ ਕੋਲ ਸਬੂਤ ਹੈਗੇ ਤਾਂ ਪੇਸ਼ ਕਰੋ, ਰਿਮਾਂਡ ਕਿਸ ਗੱਲ ਦੀ? ਜੇ ਪਹਿਲਾਂ ਤਾਂ ਤੁਸੀਂ ਕੇਸ ਦਰਜ ਕਰਦੇ ਹੋ ਵੀ ਸਾਡੇ ਕੋਲ ਸਬੂਤ ਹੈ, ਸਾਡੇ ਕੋਲ ਸਾਰਾ ਕੁਝ ਹੈ, ਵੀ ਅਸੀਂ ਕਰਾਂਗੇ ਕੁਝ, ਤੇ ਫਿਰ ਜੇ ਤੁਹਾਡੇ ਕੋਲ ਸਾਰਾ ਕੁਝ ਹੈ ਰਿਮਾਂਡ ਦੀ ਤੁਹਾਨੂੰ ਕੀ ਲੋੜ ਹੈ? ਪੇਸ਼ ਕਰੋ। ਇਹ ਤਾਂ ਐਵੇਂ ਗੱਲਾਂ ਇਹਨਾਂ ਦੀਆਂ, ਬਹਾਨੇਬਾਜ਼ੀਆਂ। ਇਹ ਸਿਰਫ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ ਸਾਹਿਬ ਜੋ ਸਰਕਾਰ ਦੇ ਖਿਲਾਫ ਬੋਲਦੇ ਸੀ, ਸਰਕਾਰ ਦੇ ਜਿਹੜੇ ਘਪਲੇ ਹੈ ਉਹਨਾਂ ਨੂੰ ਉਜਾਗਰ ਕਰਦੇ ਸੀ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਹੈ, ਪੰਜਾਬ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਹੈ, ਪਰ ਇਹਦੇ 'ਚ ਉਹ ਕਾਮਯਾਬ ਨਹੀਂ ਹੋਣਗੇ। ਸ਼੍ਰੋਮਣੀ ਅਕਾਲੀ ਦਲ ਆਪਦੇ ਲੀਡਰਾਂ ਦੇ ਨਾਲ ਖੜਾ ਹੈ, ਇੱਕ ਇੱਕ ਵਰਕਰ ਨਾਲ ਖੜਾ ਹੈ ਤੇ ਜਿਹੜੀ ਧੱਕੇਸ਼ਾਹੀ ਸਰਕਾਰ ਦੀ ਹੈਗੀ ਉਹਦੇ ਖਿਲਾਫ ਆਵਾਜ਼ ਬੁਲੰਦ ਕਰਦਾ ਰਹੇਗਾ।
ਤੁਸੀਂ ਇੱਥੇ ਬੈਠੇ ਰਹੋਗੇ, ਧਰਨਾ ਲਾਈ ਰੱਖੋਗੇ ਜਦੋਂ ਤੱਕ ਕਿ ਸੁਖਬੀਰ ਬਾਦਲ ਜੀ ਨੂੰ ਇੱਥੋਂ ਛੱਡਿਆ ਨਹੀਂ ਜਾਂਦਾ?
ਬਿਲਕੁਲ ਬਿਲਕੁਲ, ਜਿੰਨੀ ਦੇਰ ਸਾਡੇ ਲੀਡਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਉਹ 11 ਫੇਸ ਥਾਣੇ 'ਚ ਹੈ, ਉਨੀ ਦੇਰ ਅਸੀਂ ਵੀ ਇੱਥੇ ਬੈਠੇ ਹਾਂ। ਜਾਂ ਤਾਂ ਸਰਕਾਰ ਸਾਨੂੰ ਗ੍ਰਿਫਤਾਰ ਕਰ ਲੇ ਤੇ ਜਾਂ ਅਸੀਂ ਇੱਥੇ ਪ੍ਰੋਟੈਸਟ ਆਪਦਾ ਜਾਰੀ ਰੱਖਾਂਗੇ।
ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਸੀਗੇ ਅਕਾਲੀ ਦਲ ਦੇ ਲੀਡਰ ਤੇ ਧਰਨਾ ਮੁਜ਼ਾਹਰਾ ਲਾਈ ਬੈਠੇ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨੀਚੇ ਬੈਠੇ ਹੋਏ ਆ ਔਰ ਉਹਨਾਂ ਦਾ ਕਹਿਣਾ ਹੈਗਾ ਕਿ ਜਦੋਂ ਤੱਕ ਵੀ ਅੰਦਰ ਸਾਡੇ ਲੀਡਰ ਨੂੰ ਰੱਖਿਆ ਜਾਏਗਾ, ਅਸੀਂ ਕਿਸੇ ਵੀ ਹਾਲ ਦੇ ਵਿੱਚ ਇੱਥੋਂ ਨਹੀਂ ਜਾਵਾਂਗੇ, ਆਪਣੇ ਲੀਡਰ ਨੂੰ ਨਾਲ ਲੈ ਕੇ ਜਾਵਾਂਗੇ। ਕਹਿੰਦੇ ਧੱਕਾਸ਼ਾਹੀ ਕਰ ਰਹੀ ਹੈ ਸਰਕਾਰ, ਕਿਉਂਕਿ ਅਸੀਂ ਕੋਈ ਵੀ ਐਸੀ ਗੱਲ ਨਹੀਂ ਕੀਤੀ ਜਿਹੜੀ ਕਿ ਅਸੀਂ ਜਾਂਚ ਦੇ ਵਿੱਚ ਜਿਹੜੇ ਬਿਕਰਮਜੀਤ ਸਿੰਘ ਮਜੀਠੀਆ ਦੀ ਜਿਹੜੀ ਜਾਂਚ ਹੈਗੀ ਹੈ ਜਾਂ ਉੱਥੇ ਜਿਹੜਾ ਇੱਕ ਕੋਰਟ ਦਾ ਜਿਹੜਾ ਇੱਕ ਆਪਣਾ ਪ੍ਰੋਸੀਡਿੰਗ ਚੱਲ ਰਹੀ ਹੈ, ਉਹਦੇ ਵਿੱਚ ਕਿਤੇ ਵੀ ਅਸੀਂ ਕੋਈ ਵੀ ਜਿਹੜੀ ਦਖਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਹੈ। ਅਸੀਂ ਤਾਂ ਸਿਰਫ ਤੇ ਸਿਰਫ ਪੂਰੇ ਦੇ ਪੂਰੇ ਜਿਹੜੇ ਹੈ ਉਹ ਜਾਣ ਆਪਣੇ ਗੁਰਦੁਆਰਾ ਅੰਬ ਸਾਹਿਬ ਜਿਹੜਾ ਹੈ ਉੱਥੇ ਜਾ ਰਹੇ ਸੀਗੇ ਤੇ ਸਾਨੂੰ ਅੰਬ ਸਾਹਿਬ ਗੁਰਦੁਆਰਾ ਜਾਣ ਤੋਂ ਰੋਕਿਆ ਗਿਆ। ਉਹਦੇ ਇਲਾਵਾ ਕਹਿੰਦੇ ਅਸੀਂ ਕੋਈ ਵੀ ਕਿਸੇ ਜਾਂਚ ਦੇ ਵਿੱਚ ਦਖਲ ਕੋਰਟ ਦੇ ਵੱਲ ਸਾਡੇ ਜਿਹੜੇ ਪੈਰ ਸੀਗੇ ਉਹ ਨਹੀਂ ਪਏ। ਔਰ ਇਸ ਤਰੀਕੇ ਦੇ ਨਾਲ ਜਿਹੜੀ ਹੈ ਇਸ ਟਾਈਮ ਦੀ ਪੰਜਾਬ ਸਰਕਾਰ ਪੂਰੀ ਤਰੀਕੇ ਦੇ ਨਾਲ ਧੱਕਾ ਕਰ ਰਹੀ ਹੈ, ਲੋਕਾਂ ਨੂੰ ਆਵਾਜ਼ ਬੁਲੰਦ ਕਰਨ ਤੋਂ ਜਿਹੜੀ ਹੈ ਉਹ ਰੋਕ ਰਹੀ ਹੈ। ਤੇ ਉਹਨਾਂ ਨੇ ਕਿਹਾ ਕਿ ਇਸ ਤਰੀਕੇ ਦੇ ਨਾਲ ਧੱਕਾਸ਼ਾਹੀ ਅਕਾਲੀ ਦਲ ਬਿਲਕੁਲ ਵੀ ਨਹੀਂ ਚੱਲਣ ਦੇਗਾ ਔਰ ਜਦੋਂ ਤੱਕ ਉਹਨਾਂ ਦੇ ਲੀਡਰ 11 ਫੇਜ਼ ਮੋਹਾਲੀ ਜਿਹੜੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਹ ਇੱਥੇ ਰੱਖੇ ਹੋਏ ਨੇ, ਡਿਟੇਨ ਕੀਤੇ ਹੋਏ ਨੇ, ਤਾਂ ਤੱਕ ਉਹ ਇੱਥੇ ਹੀ ਰਹਿਣਗੇ ਤੇ ਧਰਨਾ ਲਾਣਗੇ ਤੇ ਉੱਥੋਂ ਇੱਥੋਂ ਨਹੀਂ ਜਾਣਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।